ਅੱਸੂ ਦਾ ਆਖਰੀ ਜਿਹਾ ਪੱਖ, ਤਿੰਨ ਅਕਤੂਬਰ, ਥਾਂ ਸਤੌਜ ਪਿੰਡ ਦੀ ਸੱਥ, ਮਾਨ ਸਾਹਿਬ ਉੱਥੇ ਪਹੁੰਚਦੇ ਆ। ਕਿਉਂ ਪਹੁੰਚਦੇ ਆ? ਚਰਚਾਵਾਂ ਇਹ ਸੀਗੀਆਂ ਕਿ ਮਾਨ ਸਾਹਿਬ ਨੇ ਜੋ ਵੱਡੀਆਂ ਵੱਡੀਆਂ ਕਹਿ ਲਓ ਕਿ ਗੱਲਾਂ ਲੋਕਾਂ ਨੂੰ ਸਮਝਾਈਆਂ, ਇਹ ਕਰੋ ਜੀ, ਪੈਸਾ ਵੇਸਟ ਨਾ ਕਰੋ ਜੀ, ਭਾਈਚਾਰਕ ਸਾਂਝ ਨਾ ਤੋੜੋ ਜੀ ਪੰਚਾਇਤੀ ਚੋਣਾਂ 'ਚ। ਦਰਅਸਲ ਇਹਨਾਂ ਦੇ ਆਪਣੇ ਪਿੰਡ ਹੀ ਸਹਿਮਤੀ ਨਹੀਂ ਸੀ ਹੋ ਪਾ ਰਹੀ। ਵਿਚਲੀ ਗੱਲ ਇਹ ਸੁਣਨ ਨੂੰ ਮਿਲਦੀ ਹੈ। ਹਾਲਾਂਕਿ ਇਹ ਉੱਥੇ ਜਾ ਕੇ ਕਹਿ ਰਹੇ ਸਨ ਕਿ ਭਾਈ ਦੇਖ ਕੇ ਇਹਨਾਂ ਨੂੰ ਲੋਕਾਂ ਨੂੰ ਆਪਣੇ ਪਿੰਡ 'ਚ ਆ ਕੇ ਦੁੱਖ ਟੁੱਟ ਗਏ ਬਿਮਾਰਾਂ ਦੇ। ਪਿੰਡ ਹਮੇਸ਼ਾ ਤੁਹਾਨੂੰ ਪਤਾ ਹੀ ਹੈ ਕਿ ਪਿੰਡਾ ਪਲੋਸਦਾ ਹੀ ਹੁੰਦਾ ਹੈ। ਸਾਡਾ ਇਹ ਵਿਸ਼ਾ ਨਹੀਂ ਹੈ ਵੈਸੇ, ਸਾਡਾ ਵਿਸ਼ਾ ਇਹ ਹੈ ਕਿ ਤਿੰਨ ਅਕਤੂਬਰ ਯਾਦ ਕਰੋ ਕਿਹੜਾ ਦਿਨ? ਤਿੰਨ ਅਕਤੂਬਰ ਉਹ ਦਿਨ ਜਿਸ ਦਿਨ ਸਾਹਿਬ ਹਰਿਆਣੇ 'ਚ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ। ਆਮ ਆਦਮੀ ਪਾਰਟੀ ਦੇ ਲਸ਼ਕਰ ਜਾਹੋ ਜਲਾਲ ਦੇ ਨਾਲ ਚੋਣ ਪ੍ਰਚਾਰ 'ਚ ਰੁੱਝੇ ਹੋਏ ਸੀ। ਜ਼ੋਰ ਇਸ ਗੱਲ ਤੇ ਲੱਗਾ ਹੋਇਆ ਸੀਗਾ ਕਿ ਐਟ ਲੀਸਟ ਖਾਤਾ ਖੋਲ੍ਹਿਆ ਜਾਵੇ। ਮਾਨ ਸਾਹਿਬ ਜਿਨ੍ਹਾਂ ਨੇ ਜ਼ੋਰ ਸ਼ੋਰ ਦੇ ਨਾਲ ਹਰਿਆਣੇ 'ਚ ਚੋਣ ਪ੍ਰਚਾਰ ਆਰੰਭਿਆ ਸੀ, ਉਹ ਇਸ ਕਰੂਸ਼ਲ ਦਿਨ ਸਤੌਜ ਸੱਥ 'ਚ ਬਹਿੰਦੇ ਆ। ਇਹਦਾ ਮਤਲਬ ਕੀ ਕੱਢਿਆ ਜਾਵੇ ਸਾਹਿਬ? ਕਹਾਣੀ ਇੱਥੋਂ ਸਟਾਰਟ ਹੁੰਦੀ ਹੈ, ਕਹਾਣੀ ਇੱਥੋਂ ਤੁਰਦੀ ਹੈ ਅੱਗੇ। ਜੇ ਉਹ ਸਿਹਤ ਪੱਖੋਂ ਬਹੁਤ ਜ਼ਿਆਦਾ ਠੀਕ ਨਹੀਂ ਹੈ ਤਾਂ ਫਿਰ ਚੰਡੀਗੜ੍ਹੋਂ ਚੱਲ ਕੇ ਪਿੰਡ ਆਉਣਾ ਤੇ ਜਾਂ ਧੜਾ ਧੜ ਮੀਟਿੰਗਾਂ ਕਰਨੀਆਂ, ਇਹ ਕਿਵੇਂ ਸੰਭਵ? ਤੇ ਜੇ ਹਰਿਆਣੇ ਚੋਂ ਸਟਾਰ ਪ੍ਰਚਾਰਕ ਦੀ ਐਂਟਰੀ ਕੱਟ ਦਿੱਤੀ ਗਈ ਆ, ਫਿਰ ਇਹ ਕਿਉਂ? ਇਹ ਕਿਉਂ ਹੈ ਨਾ ਜਿਹੜੀ ਸਾਹਿਬ, ਇੱਕ ਫਿਲਮ ਸੀ ਆਖਰ ਕਿਉਂ, ਇਹਦਾ ਟਾਈਟਲ ਜਿਹੜਾ ਉਹ ਆਪਣੇ ਇਸ ਗੱਲਬਾਤ ਦਾ ਇੱਕ ਮੌਜ਼ੂ ਬਣ ਜਾਂਦਾ ਹੈ ਸਾਹਿਬ। Wadhwa Sahib right hand, right hand Wadhwa ਸਾਹਿਬ ਬਾਰੇ ਜਿੰਨੀ ਕੁ ਮੈਂ ਜਾਣਕਾਰੀ ਰੱਖਦਾ, ਉਹ ਸ਼ਖਸ ਜੋ ਸੀਐਮਓ ਨਹੀਂ ਸੀ ਸੰਭਾਲਦਾ, ਬਲਕਿ ਇਲੈਕਸ਼ਨ ਕੰਪੇਨ ਤੱਕ ਉਹਦੇ ਹੱਥ 'ਚ ਵਾਗਡੋਰ ਹੁੰਦੀ ਸੀਗੀ, ਉਹਦਾ ਚਲੇ ਜਾਣਾ, ਉਸ ਤੋਂ ਪਹਿਲਾਂ ਓਂਕਾਰ ਸਿੰਘ ਦਾ ਚਲੇ ਜਾਣਾ, ਔਰ ਵਧਵਾ ਸਾਹਿਬ ਦੀ ਥਾਂ ਤੇ ਜੋ ਨਿਯੁਕਤੀ ਦੀ ਚਰਚਾ, ਮੈਂ ਇਸ ਕਰਕੇ ਨਾਮ ਨਹੀਂ ਲਵਾਂਗਾ, ਹਾਲੇ ਕਨਫਰਮ ਨਹੀਂ ਹੈ ਆਫੀਸ਼ੀਅਲੀ, ਪਰ ਜਿਹਦੀ ਚਰਚਾ ਹੈ, ਜੇਕਰ ਉਹ ਨਿਯੁਕਤੀ ਹੁੰਦੀ ਹੈ, ਕਿਸੇ ਬੀਬੀ ਦੀ ਨਿਯੁਕਤੀ ਹੁੰਦੀ ਹੈ, ਤਾਂ ਉਹ ਵੀ ਇੰਟਰਸਟਿੰਗ ਹੋਏਗੀ। ਕਿਉਂ ਹੋਏਗੀ? ਉਹ ਕਦੇ ਅਗਲਾ ਪੜਾਅ ਹੋਏਗਾ ਗੱਲਬਾਤ ਦਾ। ਤਾਂ ਇਸ ਮਾਮਲੇ ਦੇ ਵਿੱਚ ਸਾਡਾ ਜਾਣਨ ਦਾ ਜੋ ਮਨੋਰਥ ਹੈ, ਮਕਸਦ ਹੈ ਕਿ ਮਾਨ ਸਾਹਿਬ ਨਾਲ ਆਖਰ ਚੱਲਿਆ ਕੀ। ਮਾਨ ਸਾਹਿਬ ਹਰਿਆਣੇ 'ਚ ਨਹੀਂ ਜਾ ਰਹੇ, ਆਤਿਸ਼ੀ ਮੁੱਖ ਮੰਤਰੀ ਬਣਦੇ ਆ, ਬੋਲਣ ਦਾ ਮੌਕਾ ਨਹੀਂ ਮਿਲਦਾ। ਜਿਸ ਦਿਨ ਮੰਤਰੀ ਬਣਾਏ ਜਾਂਦੇ ਆ, ਮੰਤਰੀ ਦਿੱਲੀ ਬੁਲਾਏ ਜਾਂਦੇ ਆ, ਕੁਝ ਮੌਜੂਦਾ ਮੰਤਰੀ ਵੀ ਜਾਂਦੇ ਆ, ਮਾਨ ਸਾਹਿਬ ਬਠਿੰਡੇ ਰਹਿੰਦੇ ਆ, ਉਸ ਤੋਂ ਪਹਿਲਾਂ ਸੰਗਰੂਰ ਰਾਤ ਕੱਟਦੇ ਆ। ਇਹ ਸਾਰਾ ਕੁਝ ਜਿਹੜਾ ਸਿਲਸਿਲੇਵਾਰ ਤਰੀਕੇ ਨਾਲ ਅਸੀਂ ਸਮਝੀਏ ਜਾਂ ਵੇਖੀਏ, ਸਾਫ਼ ਸੰਕੇਤ ਹੈ ਕਿ ਮੁੱਖ ਮੰਤਰੀ ਸਾਹਿਬ ਇਸ ਵੇਲੇ ਜਿਸ ਸਿੰਘਾਸਨ ਤੇ ਬੈਠੇ ਆ ਨਾ, ਉਹਦੇ ਪਾਵੇ ਹਿੱਲ ਰਹੇ ਆ ਸਾਹਿਬ। ਉਹਨਾਂ ਪਾਵਿਆਂ ਦੀ ਮਿਆਦ ਹੁਣ ਇਸ ਗੱਲ ਤੇ ਟਿਕੀ ਆ, ਜਿੰਨੀ ਕੁ ਸਾਨੂੰ ਅੰਦਰੋਂ ਜਾਣਕਾਰੀ ਆ, ਪਾਵਿਆਂ ਦੀ ਮਿਆਦ ਇਸ ਗੱਲ ਤੇ ਟਿਕ ਗਈ ਆ ਕਿ ਜਾਂ ਤਾਂ ਜਿਵੇਂ ਅਸੀਂ ਦਿੱਲੀ ਦਾ ਮਾਡਲ ਪੰਜਾਬ 'ਚ ਆ ਕੇ ਵੇਚਿਆ ਤੇ ਹੁਣ ਦੁਬਾਰਾ ਪੰਜਾਬ ਦਾ ਮਾਡਲ ਦਿੱਲੀ 'ਚ ਵੇਚਣ ਜੋਗੇ ਕਰ ਦਿਓ, ਜਾਂ ਫਿਰ ਜਾਂ ਫਿਰ ਤੁਸੀਂ ਆਪਣਾ ਬਿਸਤਰਾ ਤਿਆਰ ਕਰ ਲਓ, ਗੋਲ ਸਮਝੋ। ਇਹਦੇ ਵਿੱਚ ਜ਼ਿਮਨੀ ਚੋਣਾਂ ਵੀ ਆ ਜਾਂਦੀਆਂ ਨੇ ਸਾਹਿਬ, ਕਿ ਮੁੱਖ ਮੰਤਰੀ ਸਾਹਿਬ ਫੋਰਟਿਸ ਜਾਂਦੇ ਆ, ਹਸਪਤਾਲ ਦਾਖਲ ਹੁੰਦੇ ਆ, ਕੋਈ ਵਿਧਾਇਕ, ਕੋਈ ਮੰਤਰੀ ਨਹੀਂ ਜਾਂਦਾ ਉਦੋਂ ਤੱਕ ਜਦੋਂ ਤੱਕ ਪਾਠਕ ਸਾਹਿਬ ਨਹੀਂ ਆਉਂਦੇ। ਫਿਰ ਦਿੱਲੀ ਦਰਬਾਰ ਚੋਂ ਕੋਈ ਵੀ ਵੱਡਾ ਨੇਤਾ ਮਾਨ ਸਾਹਿਬ ਦੀ ਸਿਹਤਯਾਬੀ ਵਾਸਤੇ ਜਾਂ ਸਿਹਤਯਾਬ ਹੋਣ ਤੋਂ ਬਾਅਦ ਸ਼ੁਭ ਕਾਮਨਾ ਤੱਕ ਨਾ ਕੋਈ ਦੁਆ, ਨਾ ਸ਼ੁਭ ਕਾਮਨਾ, ਕੁਝ ਵੀ ਨਹੀਂ ਸਰ। ਐ ਕਹਿ ਲੋ ਕਿ ਖਾਮੋਸ਼ੀ ਹੈ। ਮਾਨ ਸਾਹਿਬ ਦੀ ਬਾਡੀ ਲੈਂਗੁਏਜ ਦੱਸ ਰਹੀ ਹੈ ਕਿ ਅੰਦਰ ਟੁੱਟ ਭੱਜ ਜਾਰੀ ਹੈ। ਟੁੱਟ ਭੱਜ ਦੇ ਕਈ ਕਾਰਨ ਹੁੰਦੇ ਆ ਸਾਹਿਬ, ਪਰਿਵਾਰਕ ਜ਼ਿੰਦਗੀ ਵੀ ਹੁੰਦੀ ਹੈ। ਟੁੱਟ ਭੱਜ ਦੇ ਕਾਰਨ ਕਈ ਹੁੰਦੇ ਆ, ਸਿਆਸਤ ਵੀ ਹੁੰਦੀ ਹੈ ਸਾਹਿਬ, ਪਰ ਇੱਕ ਪਾਵਰ ਖੁੱਸਣ ਦਾ ਵੀ ਡਰ ਹੁੰਦਾ ਸਾਹਿਬ।
ਮਾਨ ਸਾਹਿਬ ਜਿਸ ਮੁਕਾਮ ਤੇ ਪਹੁੰਚ ਚੁੱਕੇ ਆ, ਜਿਸ ਮੁਹਾਨ ਤੇ ਉਹ ਆ ਗਏ ਨੇ ਸਾਹਿਬ, ਅੱਜ ਇਹਨਾਂ ਵਾਸਤੇ ਬੋਲਣ ਵਾਲਿਆਂ ਦੀ ਕਤਾਰ ਬੜੀ ਛੋਟੀ ਹੈ ਜਨਾਬ। ਹੁਣ ਅਜਿਹਾ ਕਿਉਂ ਹੋਇਆ? ਮਾਨ ਸਾਹਿਬ, ਮੈਂ ਨਹੀਂ ਕਹੂੰਗਾ ਕਿ ਸਿੱਧੇ ਤੌਰ ਤੇ ਉਹ ਕਰਪਟ ਹੋ ਗਏ ਜਾਂ ਕਿਸੇ ਵੀ ਥਾਂ ਤੇ ਆਪਾਂ ਕਹੀਏ ਕਿ ਉਹ ਪੰਜਾਬ ਹਿਤੈਸ਼ੀ ਨਹੀਂ ਰਹੇ। ਨਹੀਂ ਨਹੀਂ, ਐਸੀ ਗੱਲ ਨਹੀਂ ਹੈ। ਅੱਜ ਵੀ ਕੁਝ ਦੋਸਤ ਜਿਹੜੇ ਨੇੜੇ ਰਹਿੰਦੇ ਨੇ ਕਹਿੰਦੇ ਕਿ ਮਾਨ ਸਾਹਿਬ ਪੰਜਾਬ ਲਈ ਬਹੁਤ ਫਿਕਰਮੰਦ ਰਹਿੰਦੇ। ਪਰ ਸਭ ਫਿਕਰਮੰਦੀ ਆਪਣੀ ਜਗ੍ਹਾ ਹੁੰਦੀ ਆ, ਅਕਲਮੰਦੀ ਆਪਣੀ ਜਗ੍ਹਾ ਹੁੰਦੀ ਆ। ਅਕਲਮੰਦੀ ਕਿਵੇਂ? ਜਿਸ ਦਿਨ ਰਾਜ ਸਭਾ ਦੇ ਮੈਂਬਰ ਪੰਜਾਬ ਤੇ ਥੋਪੇ ਗਏ, ਮਾਨ ਸਾਹਿਬ ਚੁੱਪ ਰਹੇ। ਮਾਨ ਸਾਹਿਬ ਦੀ ਫੈਮਿਲੀ ਰਾਤੋਂ ਰਾਤ ਲੱਖਾਂ ਕਰੋੜਾਂ ਦੀਆਂ ਗੱਡੀਆਂ ਤੇ ਘੁੰਮਣਾ ਸਟਾਰਟ ਕਰ ਦਿੰਦੀ ਹੈ। ਸੋਨੇ ਨਾਲ, ਜੇਵਰਾਤ ਨਾਲ ਬਾਹਾਂ ਲੱਦੀਆਂ ਜਾਂਦੀਆਂ। ਜਿਹੜੇ ਵੀਆਈਪੀ ਕਲਚਰ ਜਾਂ ਪਰਿਵਾਰਵਾਦ ਦੇ ਵਿਰੋਧੀ ਸਨ, ਉਹ ਫਿਰ ਚੁੱਪ ਰਹਿ ਜਾਂਦੇ ਨੇ ਸਭ। ਤੇ ਇਹੀ ਗੱਲਾਂ ਉੱਠਦੀਆਂ ਨੇ ਅੱਗੇ ਜਾ ਕੇ ਕਿ ਬਾਈ ਭੈਣ ਜੀ, ਮਾਤਾ ਜੀ, ਬੀਬੀ ਗੁਰਪ੍ਰੀਤ ਕੌਰ, ਇਹ ਤੇ ਆਡੀ ਮਹਿਕਮਾ ਬਣਿਆ ਪਿਆ ਸਾਹਿਬ। ਚਲੋ ਬੀਬੀ ਗੁਰਪ੍ਰੀਤ ਕੌਰ ਤੇ ਵਾਈਫ ਨੇ ਉਹਨਾਂ ਦੇ, ਗਾਂਹ ਦੀ ਗਾਂਹ ਰਿਸ਼ਤੇਦਾਰ, ਗਾਂਹ ਮਾਸੀਆਂ ਚਾਚੀਆਂ ਚੋਂ ਪਤਾ ਨਹੀਂ ਕਿੰਨੇ ਐਕਟਿਵ ਹੋ ਜਾਂਦੇ ਨੇ ਸਾਹਿਬ। ਉਹ ਚੁੱਪੀ। ਫਿਰ ਅੱਗੇ ਆ ਜਾਓ, ਅੱਗੇ ਆ ਜਾਓ, ਵੱਡੇ ਵੱਡੇ ਦਾਅਵੇ ਕਿ ਅਸੀਂ ਆਹ ਬਦਲ ਦਿਆਂਗੇ, ਆਹ ਬਦਲ ਦਿਆਂਗੇ। ਕੀ ਬਦਲਿਆ ਸਰ? ਕੀ ਬਦਲਿਆ? ਬਦਲਿਆ ਇੱਕੋ ਅੰਕੜਾ, ਜਿਹੜਾ ਕਰਜ਼ਾ ਪੰਜਾਬ ਸਿਰ ਪਹਿਲਾਂ ਹੀ ਸੀ ਉਹ ਵੱਧ ਕੇ ਲਗਭਗ ਚਾਰ ਲੱਖ ਕਰੋੜ ਹੋ ਗਿਆ। ਉਹਦੇ ਕਾਰਨ ਨੇ ਸਾਹਿਬ। ਕਾਰਨ ਇਹ ਆ ਕਿ ਅੱਜ ਤੁਸੀਂ ਕੇਬਲ ਚੋਂ ਇੰਨਾ ਕੱਢਾਂਗੇ, ਰੇਤੇ ਚੋਂ ਇੰਨਾ ਕੱਢਾਂਗੇ, ਫਲਾਣੇ ਚੋਂ ਇੰਨਾ ਕੱਢਾਂਗੇ, ਨਹੀਂ ਕੱਢ ਸਕੇ ਸਾਹਿਬ। ਉਲਟਾ ਕੀ ਹੋ ਰਿਹਾ ਸਾਹਿਬ? ਪੰਜਾਬ ਦੀ ਆਰਥਿਕ ਸਥਿਤੀ ਵਰਸਟ ਹੈ ਇਸ ਵੇਲੇ, ਯਾਨੀ ਬਦਤਰੀਨ ਕਹਿ ਲਈਏ, ਪੰਜਾਬੀ ਚ ਕਹਿ ਲਈਏ ਨਾ ਖਸਤਾ। ਕਿੱਦਾਂ? ਸਾਡਾ ਜਿਹੜਾ ਰਾਜਕੋਸ਼ੀ ਘਾਟਾ ਹੁੰਦਾ, ਜਿਹੜਾ ਖਜ਼ਾਨੇ ਦਾ ਘਾਟਾ ਹੁੰਦਾ ਜਿਹੜਾ ਸਾਹਿਬ, ਉਹ ਜੀਡੀਪੀ ਦੇ ਮੁਕਾਬਲੇ ਸਾਡਾ ਪੰਜਾਬ ਵਾਲਿਆਂ ਦਾ ਚਾਰ ਪੁਆਇੰਟ ਸੱਤ ਹੈ, ਜਿਹੜਾ ਇੰਡੀਆ ਚੋਂ ਹਾਈਐਸਟ ਹੈ। ਜੀਡੀਪੀ ਕੁੱਲ ਸਾਡਾ ਪੈਦਾ ਹੋਇਆ ਸਮਾਨ, ਉਹਦੀ ਵੈਲਿਊ ਤੇ ਉਹਦੇ ਮੁਕਾਬਲੇ ਸਾਡੀ ਜਿਹੜੀ ਆਮਦਨ ਹੈ ਉਹਦੇ ਵਿਚਲਾ ਘਾਟਾ ਜਿਹੜਾ ਜੇਬ ਦਾ, ਫਰਜ਼ ਕਰੋ ਕਿ ਸਾਡੀ ਜਿਹੜੀ ਜੀਡੀਪੀ ਆ, ਜੇ ਉਹ ਸੌ ਰੁਪਏ ਦੀ ਆ ਤੇ ਸਾਡਾ ਘਾਟਾ ਜਿਹੜਾ ਪੰਜ ਰੁਪਏ ਆ। ਮਤਲਬ ਇਹ ਆ ਕਿ ਜਦੋਂ ਸਾਡੀ ਆਮਦਨ ਆਉਂਦੀ ਹੈ, ਉਦੋਂ ਸਰ ਸਾਡੇ ਕੋਲ ਬਹੁਤ ਘੱਟ ਪੈਸੇ ਹੁੰਦੇ ਆ ਜਿੰਨਾ ਸਾਡਾ ਖਰਚ ਹੁੰਦਾ ਘਰ ਚਲਾਉਣ ਵਾਸਤੇ ਜਾਂ ਪੰਜਾਬ ਚਲਾਉਣ ਵਾਸਤੇ। ਸਿੰਪਲ ਫੰਡਾ ਹੈ। ਉਦਯੋਗ ਬਿਲਕੁਲ ਗਰੋਥ ਰੇਟ ਥੱਲੇ, ਇੰਟਰਨੈਸ਼ਨਲ ਇਨਵੈਸਟਮੈਂਟ ਉਹ ਤੇ ਛੱਡ ਹੀ ਦਿਓ ਤੇ ਭੁੱਲ ਹੀ ਜਾਓ ਸਭ। ਫਿਰ ਕੈਪੀਟਲ ਐਕਸਪੈਂਡੀਚਰ, ਸਾਡਾ ਕੈਪੀਟਲ ਐਕਸਪੈਂਡੀਚਰ, ਸੜਕਾਂ ਬਣਨੀਆਂ ਨੇ, ਨਾਲੀਆਂ ਬਣਨੀਆਂ ਨੇ, ਪੁਲ ਬਣਨੇ ਨੇ, ਸੰਸਥਾਨਾਂ ਤੇ ਖਰਚਾ ਹੋਣਾ, ਉਹ ਸਿਰਫ ਇੱਕ ਪੁਆਇੰਟ ਦੋ ਹੈ ਸਰ, ਇੱਕ ਪੁਆਇੰਟ ਦੋ, ਯਾਨੀ ਸੌ ਚੋਂ ਸਿਰਫ ਇੱਕ ਰੁਪਈਆ ਵੀਹ ਪੈਸੇ। ਜੇ ਸਾਡਾ ਸੌ ਰੁਪਏ ਦਾ ਬਜਟ ਹੈ, ਇਧਰੋਂ ਉਧਰੋਂ ਪਹਿਲੀ ਗੱਲ ਇਹ ਹੈ ਕਿ ਜੀਡੀਪੀ ਦੇ ਮੁਕਾਬਲੇ ਪੰਜ ਫੀਸਦ ਤੇ ਲਗਭਗ ਉਹ ਘੱਟ ਹੈ, ਉਹਨੂੰ ਬੋਰੋ ਕਰਕੇ ਸੌ ਕੀਤਾ, ਸੌ ਰੁਪਈਆ ਬਣਾਇਆ, ਸੌ ਰੁਪਈਏ ਚੋਂ ਵਿਕਾਸ ਵਾਸਤੇ ਕੀ ਬਚਦਾ ਸਾਡੇ ਕੋਲ? ਇੱਕ ਰੁਪਈਏ ਵੀਹ ਪੈਸੇ, ਇੱਕ ਰੁਪਈਆ ਵੀਹ ਪੈਸੇ, ਜੋ ਪੂਰੇ ਇੰਡੀਆ ਚੋਂ ਥੋੜਾ ਹੈ ਸਾਹਿਬ। ਸਰ ਜੇ ਜੀਐਸਡੀਪੀ, ਜੋ ਘਰੇਲੂ ਸਕਲ ਉਤਪਾਦ ਹੁੰਦਾ ਕਿਸੇ ਵੀ ਸਟੇਟ ਦਾ, ਉਹਦਾ ਅੜਤਾਲੀ ਫੀਸਦ ਸਾਡੇ ਸਿਰ ਕਰਜ਼ਾ ਹੈ ਸਰ। ਸਬਸਿਡੀਆਂ ਦਾ ਬਿੱਲ ਸਾਡਾ ਸਭ ਤੋਂ ਜ਼ਿਆਦਾ ਹੈ। ਜੇ ਯੂਪੀ ਦਾ ਦੇਖੋਗੇ ਸਾਡੀ ਵਸੋਂ ਦੇ ਮੁਕਾਬਲੇ, ਉਹਨਾਂ ਦਾ ਮਹਿਜ਼ ਛੱਬੀ ਹਜ਼ਾਰ ਕਰੋੜ ਹੈ, ਜਿੱਥੇ ਲਗਭਗ ਵੀਹ ਬਾਈ ਕਰੋੜ ਵਸੋਂ ਹੈ, ਜਿੱਥੇ ਤਿੰਨ ਕਰੋੜ ਵਸੋਂ ਹੈ, ਸਬਸਿਡੀ ਦਾ ਬਿੱਲ ਸਰ ਬਾਈ ਹਜ਼ਾਰ ਕਰੋੜ ਹੈ। ਅਠਾਰਾਂ ਉੱਨੀ ਚ ਸਾਡਾ ਪੈਨਸ਼ਨ ਤੇ ਖਰਚਾ ਸੀਗਾ ਦਸ ਹਜ਼ਾਰ ਅੱਠ ਸੌ ਪਚੱਤਰ ਕਰੋੜ, ਅੱਜ ਕਿੰਨਾ? ਉੱਨੀ ਹਜ਼ਾਰ ਅੱਠ ਸੌ ਕਰੋੜ। ਜਿਹੜੀ ਤਨਖਾਹ ਛੱਬੀ ਹਜ਼ਾਰ ਨੌ ਸੌ ਅਠੱਤਰ ਕਰੋੜ ਜਾਂਦੀ ਸੀਗੀ ਅਠਾਰਾਂ ਉੱਨੀ ਚ, ਅੱਜ ਉਹ ਵੱਧ ਕੇ ਪੈਂਤੀ ਹਜ਼ਾਰ ਇੱਕ ਸੌ ਅਠਾਹਠ ਕਰੋੜ ਹੋ ਗਈ ਹੈ। ਵਿਆਜ ਜਿਹੜੀ ਜਾਂਦੀ ਸੀ ਕਰਜ਼ੇ ਦੀ ਸਤਾਰਾਂ ਹਜ਼ਾਰ ਛੇ ਸੌ ਉਣਹੱਤਰ ਕਰੋੜ ਤੋਂ ਵੱਧ ਕੇ ਤੇਈ ਹਜ਼ਾਰ ਨੌ ਸੌ ਕਰੋੜ ਤੇ ਹੋ ਜਾਂਦੀ ਹੈ। ਸਬਸਿਡੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ ਕਿ ਜਿਹੜੀ ਦਸ ਹਜ਼ਾਰ ਸੱਤ ਸੌ ਅਠਾਰਾਂ ਸੀਗੀ ਛੇ ਸਾਲ ਪਹਿਲਾਂ, ਅੱਜ ਵੱਧ ਕੇ ਬਾਈ ਹਜ਼ਾਰ ਕਰੋੜ ਹੋ ਜਾਂਦੀ ਹੈ। ਅਸੀਂ ਜਾ ਕਿੱਧਰ ਨੂੰ ਰਹੇ ਹਾਂ ਸਾਹਿਬ, ਅਸੀਂ ਜਾਣਾ ਕਿੱਧਰ ਨੂੰ ਹੈ? ਯਾਨੀ ਇਸ ਦਾਅਵੇ ਤੇ ਸਰਕਾਰ ਫੇਲ ਹੋ ਗਈ। ਅਸੀਂ ਇਹ ਕਰ ਦਿਆਂਗੇ। ਮਾਲੀਆ ਵਧਿਆ ਦਸ ਰੁਪਏ, ਯਾਨੀ ਸੌ ਰੁਪਏ ਜੇ ਸਾਡੀ ਕਮਾਈ ਸੀਗੀ ਛੇ ਸਾਲ ਪਹਿਲਾਂ ਜਾਂ ਚਾਰ ਸਾਲ ਪਹਿਲਾਂ, ਉਹ ਵਧੀ ਦਸ ਪੈਸੇ ਤੇ ਖਰਚਾ ਘਰ ਦਾ ਵੱਧ ਗਿਆ ਪੱਚੀ ਤੋਂ ਤੀਹ ਪੈਸੇ। ਕਰਜ਼ਾ ਲੈ ਕੇ ਪਹਿਲਾਂ ਚੱਲਦਾ ਸੀ, ਹੁਣ ਕਰਜ਼ਾ ਵਧੇਰੇ ਲੈਣਾ ਪੈਂਦਾ ਤਾਂ ਵਿਆਜ ਵਧੇਰੇ ਬਣਦੀ ਹੈ ਸਾਹਿਬ। ਫੇਲ ਹੋ ਗਏ। ਮਾਨ ਸਾਹਿਬ ਇਹਦੇ ਤੇ ਵੀ ਖਾਮੋਸ਼, ਲਾਅ ਐਂਡ ਆਰਡਰ ਤੇ ਵੀ ਮਾਨ ਸਾਹਿਬ ਖਾਮੋਸ਼।
ਸਰ, ਰੇਰਾ 'ਚ ਲਿਆ ਕੇ ਦਿੱਲੀ ਤੋਂ ਬੰਦੇ ਬਿਠਾ ਦਿੱਤੇ ਜਾਂਦੇ ਆ। ਪਾਵਰਕਾਮ ਦੇ ਇੰਜੀਨੀਅਰ ਐਸੋਸੀਏਸ਼ਨ ਵਾਲੇ ਪਿੱਟਦੇ ਆ ਕਿ ਸਾਡੇ ਉੱਤੇ ਬੰਦਾ ਬਿਠਾ ਦਿੱਤਾ ਗਿਆ। ਸਿੱਖਿਆ ਡਿਪਾਰਟਮੈਂਟ ਦੇ ਵਿੱਚ ਬਾਹਰੋਂ ਲਿਆ ਕੇ ਸਿੱਖਿਆ ਸ਼ਾਸਤਰੀ ਬਿਠਾ ਦੇਣਾ, ਤੁਸੀਂ ਉਸ ਵੇਲੇ ਵੀ ਖਾਮੋਸ਼ ਸਰ, ਤੁਸੀਂ ਉਸ ਵੇਲੇ ਵੀ ਖਾਮੋਸ਼। ਜਦੋਂ ਤੁਹਾਡੇ ਸਾਥੀ ਪਹਿਲਾਂ ਕੱਢੇ ਗਏ, ਤੁਸੀਂ ਉਸ ਵੇਲੇ ਵੀ ਖਾਮੋਸ਼ ਰਹੇ ਸੀਗੇ। ਅੱਜ ਹਰੇਕ ਫਰੰਟ ਤੇ ਮੈਂ ਅੰਕੜਿਆਂ ਨਾਲ ਗੱਲ ਕੀਤੀ ਹੈ, ਆਰਥਿਕਤਾ ਤੋਂ ਲੈ ਕੇ ਲਾਅ ਐਂਡ ਆਰਡਰ ਤੱਕ ਤੁਸੀਂ ਫੇਲ ਸਾਬਤ ਹੋ ਰਹੇ ਹੋ ਸਰ। ਇਹ ਫੇਲ ਹੁਣ ਤੁਹਾਡੀ ਚੁੱਪੀ ਦੀ ਹੈ ਸਾਹਿਬ। ਕਿਉਂ? ਕਿਉਂਕਿ ਫੇਲ ਦਾ ਸਾਰਾ ਘੜਾ ਜਿਹੜਾ ਹੈ ਉਹ ਕਿੱਥੇ ਆ ਕੇ ਫੁੱਟਣਾ ਹੈ, ਤੂੰ ਕਿੱਥੇ ਆ ਕੇ ਫੁੱਟ ਗਈ ਨੀ ਜੱਟ ਦੀ ਇਹ ਤਕਦੀਰੇ, ਉਹ ਤੁਹਾਡੇ ਸਿਰ 'ਚ ਫੁੱਟਣਾ ਹੈ ਸਾਹਿਬ। ਉਹਨਾਂ ਨੇ ਆਪਣੀਆਂ ਪਾਲਿਸੀਆਂ ਜਿਹੜੀਆਂ ਥੋਪੀਆਂ ਨੇ ਉਹਨਾਂ ਤੇ ਨਹੀਂ ਲੈਣਾ ਕਿ ਸਾਡੀਆਂ ਗਲਤੀਆਂ ਹੋਈਆਂ ਸਾਹਿਬ। ਉਹਨਾਂ ਨੇ ਤੁਹਾਨੂੰ ਗੁਨੇਗਾਰ ਮੰਨਣਾ ਜਿਸ ਦਿਨ ਵੀ ਘਰੇ ਭੇਜਣਾ ਹੋਇਆ, ਔਰ ਮੇਰੀ ਗਰੰਟੀ ਹੈ ਤੁਸੀਂ ਨਹੀਂ ਬੋਲ ਪਾਓਗੇ ਉਸ ਦਿਨ ਵੀ, ਕਿਉਂਕਿ ਜਦੋਂ ਇਨਸਾਨ ਜ਼ਮੀਰ ਤੇ ਵਜਨ ਰੱਖ ਕੇ, ਵੱਟਾ ਰੱਖ ਕੇ ਖਾਮੋਸ਼ ਰਹਿਣ ਦੀ ਆਦਤ ਪਾਲ ਲੈਂਦਾ ਹੈ ਨਾ ਸਾਹਿਬ, ਉਹਦੀਆਂ ਕੁਝ ਕਮਜ਼ੋਰੀਆਂ ਬਣ ਜਾਂਦੀਆਂ ਨੇ। ਤਾਂ ਕਮਜ਼ੋਰੀਆਂ ਜਿਹੜੀਆਂ ਹੁੰਦੀਆਂ ਨੇ ਨਾ, ਉਹ ਕੰਦਲਾ ਕਰ ਦਿੰਦੀਆਂ ਨੇ ਇਨਸਾਨ ਨੂੰ। ਜਾਖੜ ਸਾਹਿਬ ਮੋਦੀ ਦੀ ਅੱਖ 'ਚ ਅੱਖ ਪਾ ਕੇ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਆਏ ਕਹਿੰਦੇ, ਤੇ ਤੁਸੀਂ ਤੁਸੀਂ ਆਪਣੀ ਪਾਰਟੀ ਦੇ ਆਕਾ ਦੀ ਅੱਖ 'ਚ ਅੱਖ ਪਾ ਕੇ ਨਾ ਗੱਲ ਕਰ ਸਕੋ ਕਿ ਭਾਈ ਪੰਜਾਬ ਹੈ, ਇਹਨੂੰ ਉਸੇ ਨਜ਼ਰੀਏ ਨਾਲ ਨਾ ਦੇਖੋ ਜਿਸ ਨਜ਼ਰੀਏ ਨਾਲ ਦੂਜਿਆਂ ਨੂੰ ਵੇਖਦੇ ਹੋ। ਇਹ ਪੰਜਾਬ ਹੈ ਬਾਈ, ਨਹੀਂ ਕਹਿ ਸਕੇ ਸਾਹਿਬ ਤੁਸੀਂ। ਅੱਜ ਬੇਸ਼ੱਕ ਬਤੌਰ ਮੁੱਖ ਮੰਤਰੀ ਮਾਨ ਸਾਹਿਬ ਚੱਲ ਰਹੇ ਆ, ਪਰ ਫਰੰਟ ਕੋਈ ਵੀ ਦੇਖ ਲਓ ਸਾਹਿਬ, ਤੁਸੀਂ ਇੱਥੇ ਤੱਕ ਦੇਖੋ ਕਿ ਆਯੁਸ਼ਮਾਨ ਆਯੁਸ਼ਮਾਨ ਸਕੀਮ ਸਾਢੇ ਤਿੰਨ ਸੌ ਕਰੋੜ ਰੁਪਈਆ ਇਹਨਾਂ ਨੇ ਮੰਨਿਆ ਕਿ ਅਸੀਂ ਦੇਣਾ ਹੈ, ਹਾਲਾਂਕਿ ਉਹ ਪੰਜ ਸੌ ਕਰੋੜ ਕਹਿ ਰਹੇ ਸਨ ਹਸਪਤਾਲਾਂ ਵਾਲੇ। ਉਹਨਾਂ ਨੇ ਇਲਾਜ ਕਰਨ ਤੋਂ ਨਾ ਕਰ ਦਿੱਤੀ। ਹਾਈ ਕੋਰਟ ਨੇ ਸਰ ਇਹਨਾਂ ਦੇ ਟੌਪ ਦੇ ਅਧਿਕਾਰੀਆਂ ਦੀ ਤਨਖਾਹ ਅਟੈਚ ਕਰ ਦਿੱਤੀ, ਬੰਦ ਕਰ ਦਿੱਤੀ। ਕਿ ਇੱਥੇ ਆਓ ਪਹਿਲਾਂ, ਇੱਥੇ ਆਓ ਤੇ ਦੱਸੋ, ਤੇ ਨਾਲ ਇਹ ਦੱਸੋ ਕਿ ਤੁਹਾਡੇ ਮੰਤਰੀਆਂ ਤੇ, ਮੈਂਬਰ ਪਾਰਲੀਮੈਂਟਸ ਤੇ, ਵਿਧਾਨ ਸਭਾ ਦੇ ਮੈਂਬਰਾਂ ਤੇ, ਐਮਐਲਏਸ ਤੇ ਜਾਂ ਮਸ਼ਹੂਰੀਆਂ ਤੇ ਕਿੰਨਾ ਖਰਚ ਆਉਂਦਾ, ਉਹ ਵੀ ਬਿਊਰਾ ਦਿਓ। ਸਭ ਦੋ ਚੀਜ਼ਾਂ ਤੇ ਮਾਨ ਸਾਹਿਬ ਰਾਜਨੀਤੀ ਕਰਕੇ ਇੱਥੋਂ ਤੱਕ ਪਹੁੰਚੇ ਸਨ। ਸਿਹਤ, ਉਹਦਾ ਹਾਲ ਦੱਸ ਦਿੱਤਾ ਤੁਹਾਨੂੰ। ਸਿੱਖਿਆ, ਸਿੱਖਿਆ ਕ੍ਰਾਂਤੀ ਬੋਲਿਆ ਜਾਂਦਾ ਜਿਸ ਨੂੰ, ਕ੍ਰਾਂਤੀ ਦੀ ਸਰ ਬਿਲਕੁਲ ਸਾੜੀ ਉਤਰ ਗਈ। ਸਿੱਖਿਆ ਕ੍ਰਾਂਤੀ ਦੀ ਸਾੜੀ ਉਤਰ ਗਈ। ਕਿੱਥੇ ਭਲਾ? ਐ ਨਹੀਂ, ਮਤਲਬ ਕਿ ਬੇਇੱਜ਼ਤੀ ਹੋ ਜਾਣੀ, ਦਾਅਵਿਆਂ ਦੀ ਧੋਤੀ ਖੁੱਲ ਜਾਣੀ ਸਰ। ਹੋਇਆ ਕੀ?
ਅਕਤੂਬਰ ਚੜ੍ਹਨ ਤੱਕ ਪੰਜਾਬ ਦੇ ਸਕੂਲਾਂ 'ਚ ਗਰੀਬ ਬੱਚਿਆਂ ਨੂੰ ਮੁਫਤ ਦਿੱਤੀਆਂ ਜਾਣ ਵਾਲੀਆਂ ਪੁਸਤਕਾਂ ਹੀ ਨਹੀਂ ਆਈਆਂ, ਕਿਤਾਬਾਂ ਹੀ ਨਹੀਂ ਆਈਆਂ ਸਨ। ਹਾਈ ਕੋਰਟ ਨੇ ਫਿਰ ਤਲਬ ਕਰ ਲਿਆ, ਹਾਈ ਕੋਰਟ ਨੇ ਫਿਰ ਤਲਬ ਕੀਤਾ ਹੋਇਆ ਸਾਹਿਬ। ਸਿੱਖਿਆ ਤੋਂ ਲੈ ਕੇ ਸਿਹਤ ਤੱਕ, ਲਾਅ ਐਂਡ ਆਰਡਰ ਤੋਂ ਲੈ ਕੇ ਆਰਥਿਕਤਾ ਤੱਕ, ਸਭ ਬੇੜਾ ਤੇ ਗਰਕ ਹੋ ਗਿਆ। ਪਹਿਲਾਂ ਹੀ ਬੇੜਾ ਗਰਕ ਸੀਗਾ, ਬੇੜਾ ਗਰਕ ਹੀ ਮਿਲਿਆ ਸੀਗਾ, ਤੁਸੀਂ ਤੇ ਗਰਕ ਹੋਏ ਨੂੰ ਹੋਰ ਗਰਕਾ ਦਿੱਤਾ। ਤੇ ਆਪ ਚਾਰ ਦਿਨ ਦੀ ਚਾਂਦਨੀ ਫਿਰ ਹਨੇਰੀ ਰਾਤ। ਸਰ, ਰਾਜ ਤੇ ਕਦੇ ਨਹੀਂ ਰਹਿੰਦੇ ਸਦਾ, ਰਾਜ ਤੇ ਵੱਡੇ ਵੱਡੇ ਲੋਕਾਂ ਕੋਲ ਨਾ ਰਹੇ। ਇਹ ਤੇ ਇੱਕ ਵਕਤ ਹੁੰਦਾ, ਇੱਕ ਵੇਲਾ ਹੁੰਦਾ ਸਰ ਕਿ ਜਾਂ ਤੇ ਲੋਕਾਂ ਨਾਲ ਖੜ ਜਾਓ ਜਾਂ ਜੋਕਾਂ ਨਾਲ ਖੜ ਜਾਓ। ਹੁਣ ਤੁਸੀਂ ਕਿਸ ਨਾਲ ਖਲੋਤੇ? ਅੱਜ ਤੁਹਾਡੇ ਨਾਲ ਕੌਣ ਖਲੋਤਾ ਹੈ ਸਾਹਿਬ? ਜੇ ਤੁਸੀਂ ਵੇਲੇ ਸਿਰ ਬੋਲੇ ਹੁੰਦੇ ਸਰ, ਤੁਹਾਡੇ ਮਗਰ ਜਕਾਰੇ ਛੁੱਟਦੇ, ਜਕਾਰੇ ਛੱਡੇ ਜਾਂਦੇ ਕਿ ਲਾਹ ਕੇ ਦਿਖਾ, ਸਾਡੇ ਮੁੱਖ ਮੰਤਰੀ ਨੂੰ ਦਾਬੂ ਕਰ, ਫਿਰ ਦੇਖਦੇ ਹਾਂ। ਪਰ ਤੁਸੀਂ ਵੇਲੇ ਸਿਰ ਨਾ ਤਾਂ ਪੰਜਾਬ ਸੰਭਾਲ ਸਕੇ, ਨਾ ਪੰਜਾਬ ਦੀ ਲੱਜ ਪਾਲ ਸਕੇ। ਸਾਹਿਬ, ਅਫਸੋਸ ਨਾਲ ਕਹਿ ਰਿਹਾ, ਇਹਨਾਂ ਦੇ ਭੰਬੱਕੜ ਜਿਹੜੇ ਆ ਦੁਖੀ ਹੋਣਗੇ, ਮੇਰੇ ਤੋਂ ਅਕਸਰ ਉਹ ਦੁਖੀ ਰਹਿੰਦੇ ਆ, ਪਰ ਗੱਲਾਂ ਸੱਚੀਆਂ ਨੇ ਸਾਹਿਬ, ਗੱਲਾਂ ਸੱਚੀਆਂ ਨੇ, ਕਿਉਂਕਿ ਉਮੀਦਾਂ ਦੇ ਪੁੱਤ ਜਦੋਂ ਜਵਾਨ ਹੋਏ ਕਤਲ ਹੁੰਦੇ ਆ ਨਾ ਸਰ, ਚੀਸ ਉੱਠਦੀ ਹੈ। ਅਸੀਂ ਕੋਈ ਪੱਤਰਕਾਰ ਪੱਥਰ ਦਿਲ ਥੋੜੀ ਆ ਸਾਹਿਬ, ਅਸੀਂ ਵੀ ਨਾਗਰਿਕ ਆ। ਬਤੌਰ ਪੰਜਾਬੀ ਸਾਡੇ ਸੁਪਨੇ ਨਾ ਹੋਣਗੇ ਕਿ ਸਾਡਾ ਪੰਜਾਬ ਵਰਸਟ ਸਥਿਤੀ ਦੇ ਵਿੱਚ ਪਹੁੰਚ ਗਿਆ, ਬਦਤਰੀਨ ਸਥਿਤੀ 'ਚ ਪਹੁੰਚ ਗਿਆ, ਅਸੀਂ ਇਹਨੂੰ ਟੌਪ ਤੇ ਨਾ ਦੇਖੀਏ? ਕਿਹਦੀ ਲੋਚਾ ਨਹੀਂ ਹੋਏਗੀ ਸਰ? ਪਰ ਸਾਡੀਆਂ ਸਾਰੀਆਂ ਉਮੀਦਾਂ ਕੰਗਾਲ ਨਿਕਲੀਆਂ ਸਰ, ਬਦਹਾਲ ਨਿਕਲੀਆਂ। ਬਹਰਹਾਲ ਭਗਵੰਤ ਮਾਨ ਬਿਲਕੁਲ ਕਹਿ ਲਓ ਕਿ ਸਿਆਸੀ ਤੌਰ ਤੇ ਉੱਜੜ ਪੁੱਜੜ ਗਏ ਆ, ਪਰਿਵਾਰਕ ਤੌਰ ਤੇ ਉਹ ਸਦਾ ਵਸਦੇ ਰਹਿਣ, ਮੇਰੀ ਦੁਆ ਵੀ ਹੈ। ਉਹਨਾਂ ਦੇ ਰਿਸ਼ਤੇ ਹਰੇ ਭਰੇ ਰਹਿਣ, ਮੇਰੀ ਦੁਆ ਹੈ, ਮੇਰਾ ਪਿਆਰ ਹੈ। ਪਰ ਸਿਆਸੀ ਤੌਰ ਤੇ ਉਹ ਬਿਲਕੁਲ ਉੱਜੜ ਪੁੱਜੜ ਚੁੱਕੇ ਆ। ਹਾਲੇ ਵੀ ਵਕਤ ਹੈ, ਹਾਲੇ ਵੀ ਵੇਲਾ ਹੈ, ਸਥਿਤੀਆਂ ਨੂੰ ਸੰਭਾਲੋ ਸਰ। ਝੋਨਾ ਹੀ ਨਹੀਂ ਸੰਭਲ ਰਿਹਾ ਆਪਣੇ ਤੋਂ, ਤਾਂ ਝੋਨਾ ਰੁਲ ਗਿਆ ਤਾਂ ਸਮਝ ਲਓ ਭਗਵੰਤ ਮਾਨ ਲੋਕਾਂ ਨੂੰ ਭੁੱਲ ਗਿਆ। ਇਹ ਕਫਨ ਚ ਕਿੱਲ ਵਾਲਾ ਕੰਮ ਹੋਏਗਾ। ਜ਼ਿਮਨੀ ਚੋਣਾਂ ਜਿੱਤਣੀਆਂ ਐਤਕੀ ਸੌਖੀਆਂ ਨਹੀਂ ਸਾਹਿਬ, ਕਿਉਂਕਿ ਜਿੰਨੀਆਂ ਜੜਾਂ ਪੋਲੀਆਂ ਉਹਨਾਂ ਨੇ ਕਰ ਦਿੱਤੀਆਂ, ਹੁਣ ਹੁਣ ਜ਼ਿਮਨੀ ਚੋਣਾਂ ਜਿੱਤਣੀਆਂ ਬਹੁਤ ਔਖੀਆਂ। ਜਿੰਨੀਆਂ ਜੜਾਂ ਤੁਹਾਡੀਆਂ ਪੋਲੀਆਂ ਹੋ ਚੁੱਕੀਆਂ, ਉਹ ਇਸੇ ਕਰਕੇ ਕਿ ਇੱਕ ਤੋਂ ਇੱਕ ਬਾਅਦ। ਮੇਰਾ ਤਾਂ ਇਹ ਵੀ ਮੰਨਣਾ ਹੈ ਕਿ ਕੇਜਰੀਵਾਲ ਸਾਹਿਬ ਜਿਸ ਤਰ੍ਹਾਂ ਕਾਂਗਰਸ ਦੀ ਵੋਟ ਕੱਟ ਰਹੇ ਨੇ, ਜਿਸ ਤਰ੍ਹਾਂ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਮੇਰਾ ਤੇ ਮੰਨਣਾ ਹੈ ਕਿ ਇੱਥੇ ਵੀ ਕੇਜਰੀਵਾਲ ਸਾਹਿਬ ਵਾਸਤੇ ਰਸਤਾ ਬਣਾਇਆ ਜਾ ਰਿਹਾ ਜੜ੍ਹਾਂ ਪੋਲੀਆਂ ਕਰਕੇ। ਕੇਂਦਰ ਕੇਂਦਰ ਪੂਰੀ ਸਹਾਇਤਾ ਕਰ ਰਿਹਾ। ਇਤਫਾਕਨ ਹੈ ਜਾਂ ਸਾਕਨ ਹੈ, ਮੈਨੂੰ ਨਹੀਂ ਪਤਾ। ਤੁਹਾਡੇ ਝੋਨੇ ਨੂੰ ਲੈ ਕੇ ਬਹੁਤ ਬਹੁਤ ਸਿੰਗ ਫਸਣਗੇ ਸਾਹਿਬ, ਜੇ ਉਹ ਨਾ ਝੋਨਾ ਸਹੀ ਢੰਗ ਨਾਲ ਤੁਲਿਆ, ਵਿਕਿਆ, ਚੁੱਕਿਆ ਗਿਆ, ਇੱਥੇ ਵੀ ਫਸ ਜਾਓਗੇ ਸਾਹਿਬ, ਔਰ ਇੱਥੇ ਦੇ ਫਸੇ ਫਿਰ ਤੁਸੀਂ ਨਿਕਲ ਨਹੀਂ ਸਕਦੇ। ਤਾਂ ਉਹ ਭਗਵੰਤ ਮਾਨ ਜਿਸ ਨੂੰ ਲੋਕ ਆਪਣੇ ਸਕੂਟਰ, ਮੋਟਰਸਾਈਕਲ, ਕਾਰ ਤੇ ਚੜਾਉਣ ਵਾਸਤੇ ਲਾਈਨਾਂ ਤੋੜਦੇ ਹੁੰਦੇ ਸੀ, ਕਿਤੇ ਸਾਡੇ ਬਹਿ ਜਾਵੇ, ਕਿਤੇ ਸਾਡੀ ਸੱਥ ਚ ਆ ਜਾਵੇ, ਕਿਤੇ ਸਾਡੇ ਪਿੰਡ ਆ ਜਾਵੇ, ਮਾਨ ਸਾਹਿਬ ਅੱਜ ਮਾਫ ਕਰਨਾ, ਲੋਕ ਹੋਣਗੇ ਜਿਹੜੇ ਤੁਹਾਨੂੰ ਹਾਲੇ ਵੀ ਪਿਆਰ ਕਰਦੇ, ਪਰ ਸਾਰਿਆਂ 'ਚ ਉਹ ਅਪਣੱਤ ਨਾ ਰਹੀ, ਸਾਰਿਆਂ 'ਚ ਉਹ ਨਜ਼ਰੀਆ ਨਾ ਰਿਹਾ, ਤਾਂ ਉਹਦੇ ਵਿੱਚ ਕਸੂਰ ਕਿਸ ਦਾ ਹੈ? ਸਭ ਆਪਣੇ ਸਿਆਸੀ ਦੇ ਜੇ ਸਿਆਸੀ ਉਜਾੜੇ ਦੇ ਜੇ ਤੁਸੀਂ ਕਿਸੇ ਨੂੰ ਜ਼ਿੰਮੇਵਾਰ ਮੰਨਣਾ ਚਾਹੋ, ਕਿਤੇ ਕੱਲੀ ਬਹਿ ਕੇ ਸੋਚੀ ਨਹੀਂ, ਤਾਂ ਜ਼ਿੰਮੇਵਾਰ ਤੁਸੀਂ ਹੋ। ਮੇਜਰ ਰਾਜਸਥਾਨੀ ਦੀ ਇੱਕ ਕੈਸਟ ਸੀ, ਟਾਈਟਲ ਸੀ ਜ਼ਿੰਮੇਵਾਰ ਤੂੰ ਵੈਰ ਨੇ, ਤੇ ਇੱਥੇ ਜ਼ਿੰਮੇਵਾਰ ਮੈਂ ਵੈਰ ਨੇ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।